ਸੋਨਿਹਾ
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਸਰਦਾਰ ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਮੱਖਣ ਸਿੰਘ ਲਾਲਕਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ।
ਹਰਚਰਨ ਸਿੰਘ ਅਗੇਤੀ ਜੀ ਭਾਰਤੀ ਜਨਤਾ ਪਾਰਟੀ ਵਿੱਚ ਚਲੇ ਗਏ ਸਨ, ਸੋ ਬਹੁਤ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ। ਸੋ ਮੈਂ ਇੱਕ ਇਹਨਾਂ ਨੂੰ ਵਿਸ਼ਵਾਸ ਦਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਸੀਂ ਵਾਪਸੀ ਕੀਤੀ ਆਪਣੇ ਘਰ ਦੇ ਵਿੱਚ, ਤੁਹਾਨੂੰ ਜੀ ਆਇਆਂ ਕਹਿੰਦੇ ਹਾਂ। ਤੇ ਦੂਸਰੀ ਬੇਨਤੀ ਇਹ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਮਾਂ ਪਾਰਟੀ ਹੈ। ਕਿਸੇ ਵੀ ਗੱਲ ਤੋਂ ਅ, ਜਥੇਦਾਰ ਸਾਹਿਬਾਨ, ਤੁਹਾਨੂੰ ਸਾਰਿਆਂ ਨੂੰ ਮੈਂ ਵਾਅਦਾ ਕਰਦਾ ਕਿ ਅਗੇਤੀ ਸਾਹਿਬ ਸਾਡੀ ਬਲਾਕ ਸੰਮਤੀ ਦੀ ਚੋਣ ਲੜਨਗੇ ਇਸ ਜੂਨ ਤੋਂ, ਤੇ ਜਿੱਥੇ ਕਿਤੇ ਪਾਰਟੀ ਦੇ ਅਹੁਦੇਦਾਰੀਆਂ ਦੀ ਗੱਲ ਹੋਊ, ਉੱਥੇ ਵੀ ਇਹਨਾਂ ਨੂੰ ਐਡਜਸਟ ਕਰਾਂਗੇ, ਕਿਉਂਕਿ ਅ, ਭਾਰਤੀ ਜਨਤਾ ਪਾਰਟੀ ਦੇ ਵਿੱਚ ਇਹਨਾਂ ਨੇ ਕਾਫੀ ਵੱਡੇ ਅਹੁਦਿਆਂ ਤੇ ਰਹੇ ਨੇ। ਸੋ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਸਮੁੱਚੀ ਇਸ ਨਗਰ ਦੇ ਜਿਹੜੇ ਲੋਕ ਨੇ ਸਾਰੇ, ਜਿਹਨੇ ਇਸ ਜੂਨ ਦੇ ਜਿੰਨੇ ਵੀ ਪਿੰਡ ਪੈਂਦੇ ਨੇ, ਮੈਸ, ਅ, ਹਾਂਜੀ, ਮੈਸ, ਕੱਲੇ ਮਾਜਰਾ, ਮੈਸ, ਅਗੇਤੀ, ਗੇਤਾ, ਅਗੇਤੀ, ਇਹ ਸਾਰੇ ਇੱਥੇ ਸੱਜਣ ਇਕੱਠੇ ਹੋਏ ਨੇ ਜਿਨ੍ਹਾਂ ਨੇ ਜੁਆਇਨਿੰਗ ਕਰਾਈ ਹੈ ਤੇ ਨਾਲ ਹੀ ਇਹਨਾਂ ਦੇ ਚੋਣ ਦਾ ਐਲਾਨ ਕੀਤਾ। ਸੋ ਮੈਂ ਇਹਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ।
ਸ਼ੁਰੂ ਤੋਂ ਪੰਥਕ ਪਰਿਵਾਰ ਹੈ। ਕਿਸੇ ਗੱਲੋਂ ਨਾਰਾਜ਼ ਹੋ ਕੇ ਮੈਂ ਬੀਜੇਪੀ ਦੋ ਵੀਹ ਸੌ ਵੀਹ ਚ ਜੁਆਇਨ ਕਰ ਲਈ ਸੀ ਤੇ ਮੈਂ ਪਾਰਟੀ ਅ, ਭਾਰਤੀ ਜਨਤਾ ਪਾਰਟੀ ਦਾ ਦਿਹਾਤੀ ਸਰਕਲ ਪ੍ਰਧਾਨ ਰਿਹਾ। ਹੁਣ ਫਿਲਹਾਲ ਮੌਜੂਦਾ ਮੈਂ ਸਟੇਟ ਦਾ ਐਗਜ਼ੈਕਟਿਵ ਮੈਂਬਰ ਹਾਂ ਭਾਰਤੀ ਅ, ਜਨਤਾ ਪਾਰਟੀ ਪੰਜਾਬ ਦੇ ਕਿਸਾਨ ਮੋਰਚੇ ਦਾ, ਤੇ ਹੁਣ ਮੇਰੇ ਘਰ ਵਾਪਸੀ ਕੀਤੀ ਹੈ ਸਿਰਫ ਇਸ ਗੱਲ ਨੂੰ ਦੇਖਦੇ ਹੋਏ ਕਿ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ, ਕਿ ਪੰਜਾਬ ਨੂੰ ਬਾਹਰੋਂ ਲੋਕ, ਜਿਵੇਂ ਲਾਲਕਾ ਸਾਹਿਬ ਨੇ ਕਿਹਾ ਹੈ ਵੀ ਧਾੜਵੀ ਆ ਕੇ ਲੁੱਟਣ ਲੱਗੇ ਨੇ, ਤੋਂ ਸਾਡੀ ਅੰਦਰੋਂ ਆਤਮਾ ਜਾਗੀ ਹੈ ਕਿ ਕਿਉਂ ਨਾ ਅਸੀਂ ਆਪਣੀ ਮਾਂ ਪਾਰਟੀ 'ਚ ਵਾਪਸੀ ਕਰਕੇ ਦੁਬਾਰਾ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਸੰਭਾਲੀਏ, ਤਾਂ ਜੋ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ, ਜਿਸ ਤਰ੍ਹਾਂ ਪਹਿਲਾਂ ਵਹਾਅ ਚੱਲਦਾ ਸੀ, ਹਨੇਰੀ ਚੱਲਦੀ ਸੀ ਡਿਵੈਲਪਮੈਂਟ ਦੀ, ਹੋਰ ਸਾਰੇ ਕੰਮਾਂ ਦੀ, ਉਹ ਦੁਬਾਰਾ ਪੰਜਾਬ ਸ਼ੁਰੂ ਕਰਾਈ।
ਸਮਾਂ ਸਰਦਾਰ ਹਰਚਰਨ ਸਿੰਘ ਜੀ ਅਗੇਤੀ, ਜੋ ਸਾਡੇ ਇਲਾਕੇ 'ਚ ਬੀਜੇਪੀ ਵੱਲੋਂ ਸੇਵਾ ਨਿਭਾ ਰਹੇ ਤੇ ਅੱਜ ਆਪਣੀ ਮਾਂ ਪਾਰਟੀ 'ਚ ਦੁਬਾਰਾ ਉਹਨਾਂ ਨੇ ਵਾਪਸੀ ਕੀਤੀ ਹੈ। ਅਸੀਂ ਇਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵੀਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਰ ਸਮੇਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਾਰੇ ਰਲ ਮਿਲ ਕੇ ਇਲਾਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਜਿਤਾਵਾਂਗੇ ਤੇ।